ਜਦੋਂ ਵੀ ਅਸੀਂ ਦਾਅਵਾ ਕਰਦੇ ਹਾਂ, ਸਾਨੂੰ ਪੰਜ ਚੀਜ਼ਾਂ ਯਾਦ ਰੱਖਣੀ ਚਾਹੀਦੀਆਂ ਨੇ। ਆਪਾਂ ਕਿਸੇ ਨੂੰ ਰਾਏ ਦੇਣ ਲੱਗ ਜਾਂਦੇ ਹਾਂ, ਉਹ ਜਦੋਂ ਅਸੀਂ ਰਾਏ ਦੇ ਰਹੇ ਹੁੰਦੇ ਹਾਂ, ਅਸੀਂ ਇਹ ਨਹੀਂ ਸੋਚਦੇ ਕਿ ਮੈਂ ਮੈਂ ਆਪਣੇ ਐਕਸਪੀਰੀਅੰਸ ਤੋਂ ਆਪਣੀ ਰਾਏ ਬਣਾਈ ਆ, ਉਸ ਬੰਦੇ ਦੀ ਰਾਏ ਉਹਦੇ ਐਕਸਪੀਰੀਅੰਸ ਤੋਂ ਆ। ਤੇ ਇਹਨੂੰ ਅਸੀਂ ਕਹਿ ਦਿੰਦੇ ਹਾਂ cognitive functioning of the brain, ਕਿ ਬ੍ਰੇਨ ਕਿਵੇਂ ਕੰਮ ਕਰਦਾ। ਆਪਾਂ ਸੂਚਨਾ ਨੂੰ ਲਿੱਤਾ, ਫਿਰ ਉਹ ਸੂਚਨਾ ਤੇ ਆਧਾਰਿਤ ਤੇ ਆਪਾਂ ਕੁਝ ਫੈਸਲੇ ਲਿੱਤੇ ਤੇ ਉਹ ਫੈਸਲੇ ਫਿਰ ਆਪਾਂ ਜ਼ਿੰਦਗੀ 'ਚ ਅੱਗੇ ਲਾਗੂ ਕਰਦੇ ਹਾਂ। ਜਦੋਂ ਵੀ ਮੈਂ ਕਿਸੇ ਨਾਲ ਗੱਲ ਕਰ ਰਿਹਾ ਤਾਂ ਮੈਂ ਉਹਨੂੰ ਸੁਣਦਾ ਵੀ ਹਾਂ, ਕਿਉਂਕਿ ਕੀ ਪਤਾ ਕਿੱਥੇ ਕੋਈ ਬੰਦਾ ਇਹੋ ਜਿਹੀ ਗੱਲ ਕਹਿ ਦੇਵੇ ਜਿਹੜੀ ਬੜੀ ਕੰਮ ਦੀ ਹੋਵੇ ਤੇ ਮੇਰੇ ਜ਼ਿੰਦਗੀ ਦੇ ਸਾਰੇ ਚੇਂਜਿਸ ਆ ਜਾਣ। ਸੌ ਪਰਸੈਂਟ ਆਨਸਰ ਕਦੀ ਨਹੀਂ ਮਿਲੂਗਾ, ਹਮੇਸ਼ਾ ਉਹਦੇ 'ਚ ਬਹੁਤ ਵੱਡਾ ਅੰਸ਼ ਰਹੂਗਾ ਜਿਹੜਾ ਅਨਨੋਇੰਗ ਦਾ ਅੰਸ਼ ਕਹਿ ਦਿੰਦੇ ਆ, ਜਿਹੜਾ ਕਦੀ ਸਮਝਿਆ ਨਹੀਂ ਜਾ ਸਕਦਾ, ਉਹਦਾ ਅੰਸ਼ ਹੋਊਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Mohanjit Mithi jail podcast ਤੋਂ, ਤੇ ਇਹ ਇੱਕ ਮੈਂ ਨਵੀਂ ਟਰਾਈ ਕਰ ਰਿਹਾ, ਇੱਕ ਨਵੇਂ ਟਾਈਪ ਦੀ ਇੱਕ ਵੀਡੀਓ ਬਣਾ ਰਿਹਾ। ਨਾਰਮਲੀ ਅਸੀਂ ਪੋਡਕਾਸਟ ਕਰਦੇ ਹਾਂ ਮੇਰੀ ਮੇਰੀ ਭੈਣ, ਦੋ ਭੈਣਾਂ ਨਾਲ। ਮੈਨੂੰ ਪੋਡਕਾਸਟ ਕਰਨਾ ਜ਼ਿਆਦਾ ਬੈਟਰ ਲੱਗਦਾ ਕਿਉਂਕਿ ਇੰਟਰੈਕਸ਼ਨ ਹੁੰਦੀ ਆ, ਕੁਐਸਚਨ ਆਨਸਰ ਆ ਰਹੇ ਹੁੰਦੇ ਨੇ। ਪਰ ਬਹੁਤ ਸਾਰੀਆਂ ਚੀਜ਼ਾਂ ਮੈਂ ਦੇਖੀਆਂ, ਇੱਕ ਮਹਿਸੂਸ ਕੀਤੀਆਂ ਕਿ ਬਹੁਤ ਕੰਪਲੈਕਸ ਨੇ, ਤੇ ਉਹ ਜਿਹੜੀ ਕੰਪਲੈਕਸਿਟੀ ਆ, ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਉਹਦੇ ਵਿੱਚ ਨਾ ਉਹ ਉਹ ਸਮਝਣ ਸਮਝਾਉਣ ਦੇ ਬਜਾਏ ਨਾ ਉਹ ਹੋਰ ਉਲਝ ਜਾਂਦੇ ਆਪਾਂ। ਤੇ ਤਾਂ ਮੈਨੂੰ ਲੱਗਿਆ ਕਿ ਆਪ ਮੈਂ ਇੱਕ ਨਵਾਂ ਇੱਕ ਟਰਾਇਲ ਕਰਕੇ ਦੇਖਦਾ, ਜਿਹਦੇ 'ਚ ਕਿ ਜੋ ਮੈਨੂੰ ਵਿਚਾਰ ਆਉਂਦੇ ਨੇ, ਮੈਂ ਆਪਣੇ ਆਪ ਨੂੰ ਤੇ ਲਾਗੂ ਕੀਤੇ ਨੇ ਲਾਈਫ ਦੇ ਵਿੱਚ, ਤੇ ਉਹ ਚੀਜ਼ਾਂ ਨੂੰ ਇੱਕ ਸਟਰਕਚਰਡ ਵੇ ਨਾਲ ਥੋੜ੍ਹਾ ਪੇਸ਼ ਕਰਕੇ ਦੇਖੀਏ। ਤੇ ਸਟਰਕਚਰਡ ਮੇਰਾ ਤਰੀਕਾ ਨਹੀਂ ਹੈਗਾ ਵੈਸੇ, ਪਰ ਮੈਨੂੰ ਲੱਗਿਆ ਕਿ ਇੱਕ ਤਾਂ ਸਟਰਕਚਰਡ 'ਚ ਛੋਟਾ ਹੁੰਦਾ, ਲੋਕਾਂ ਨੂੰ ਟੂ the point ਗੱਲ ਸਮਝ ਆਉਂਦੀ ਆ, ਤੇ ਜਦੋਂ ਆਪਾਂ ਦੋ ਬੰਦੇ ਇੰਟਰੈਕਟ ਕਰ ਰਹੇ ਹਾਂ ਪੋਡਕਾਸਟ ਦੇ ਵਿੱਚ, ਉਦੋਂ ਗੱਲ ਕਿਸੇ ਹੋਰ ਪਾਸੇ ਨੂੰ ਨਿਕਲ ਜਾਂਦੀ ਹੁੰਦੀ ਹੈ ਵਿੱਚੋਂ, ਫਿਰ ਉਹ ਗੱਲਾਂ ਚੋਂ ਗੱਲ ਹੋਰ ਪਾਸੇ ਨੂੰ ਜ਼ਿਆਦਾ ਜਾਂਦੇ ਨੇ। ਤਾਂ ਮੈਨੂੰ ਲੱਗਿਆ ਕਿ ਮੈਂ ਇਕੱਲਾ ਕਰਕੇ ਦੇਖਦਾ। ਤਾਂ ਜੋ ਅੱਜ ਦਾ ਮੇਰਾ ਇੱਕ ਨਾ ਲਾਈਫ 'ਚ ਬਹੁਤ ਇੰਪੋਰਟੈਂਟ ਇੱਕ ਚੇਂਜ ਰਿਹਾ, ਮੈਂ ਉਹਨੂੰ ਸਟਰਕਚਰ ਕਰਨ ਵਾਸਤੇ ਥੋੜ੍ਹਾ ਇਹਦੇ ਉੱਤੇ ਉਹਨੂੰ ਲਿਖ ਵੀ ਲਿਆ। ਮੈਂ ਇੱਕ ਗੱਲ ਦੇਖੀ ਕਿ ਜ਼ਿਆਦਾਤਰ ਨਾ ਆਪਣਾ ਜਿਹੜਾ ਦਿਮਾਗ ਹੁੰਦਾ ਉਹ ਚੀਜ਼ਾਂ ਨੂੰ ਆਬਜ਼ਰਵ ਕਰਦਾ। ਆਪਾਂ ਆਪਾਂ ਐਜ਼ ਅ ਇਨਸਾਨ ਆਪਾਂ ਚੀਜ਼ਾਂ ਨੂੰ ਪਹਿਲਾਂ ਆਬਜ਼ਰਵ ਕਰਦੇ ਹਾਂ, ਆਪਾਂ ਦੇਖਦੇ ਹਾਂ ਬਾਹਰ, ਆਪਾਂ ਇਹਨੂੰ ਇਨਫੋਰਮੇਸ਼ਨ ਲੈਂਦੇ ਹਾਂ, ਜਿਹਨੂੰ ਆਪਾਂ ਡਾਟਾ ਲੈਂਦੇ ਹਾਂ। ਤਾਂ ਕੋਈ ਡਾਟਾ ਜ਼ਿਆਦਾ ਦੇਖ ਕੇ ਲੈਂਦਾ, ਕੋਈ ਸੋਚਦਾ ਬਹੁਤ ਆ, ਤੇ ਇਸ ਤਰੀਕੇ ਨਾਲ ਆਪਾਂ ਡਾਟਾ ਨੂੰ ਲੈਂਦੇ ਹਾਂ, ਫਿਰ ਆਪਾਂ ਉਸ ਤੋਂ ਬਾਅਦ ਆਪਣੇ ਡਾਟੇ ਨੂੰ ਲੈ ਕੇ ਐਕਸ਼ਨ ਕਰਦੇ ਹਾਂ, ਉਹਨੂੰ ਅਸੀਂ ਕੁਛ ਉਹਦੇ ਨਾਲ ਕੁਛ ਕਰਦੇ ਹਾਂ ਬਾਹਰ ਜਾ ਕੇ। ਤੇ ਇਹਨੂੰ ਅਸੀਂ ਕਹਿ ਦਿੰਦੇ ਹਾਂ cognitive functioning of the brain, ਕਿ ਬ੍ਰੇਨ ਕਿਵੇਂ ਕੰਮ ਕਰਦਾ। ਆਪਾਂ ਸੂਚਨਾ ਨੂੰ ਲਿੱਤਾ, ਫਿਰ ਉਹ ਸੂਚਨਾ ਤੇ ਆਧਾਰਿਤ ਤੇ ਆਪਾਂ ਕੁਛ ਫੈਸਲੇ ਲਿੱਤੇ ਤੇ ਉਹ ਫੈਸਲੇ ਫਿਰ ਆਪਾਂ ਜ਼ਿੰਦਗੀ 'ਚ ਅੱਗੇ ਲਾਗੂ ਕਰਦੇ ਹਾਂ। ਤਾਂ ਇਹਦੇ ਵਿੱਚ ਜਿਹੜੀ ਮੇਨ ਜਿਹੜੀ ਚੀਜ਼ ਮੈਂ ਦੱਸਣਾ ਚਾਹ ਰਿਹਾ ਕਿ ਜੋ ਮੈਨੂੰ ਵੀ ਲੱਗਦਾ ਹੁੰਦਾ ਸੀਗਾ ਕਿ ਮੈਂ ਕਦੀ ਇਹ ਯਾਦ ਨਹੀਂ ਰੱਖਦਾ ਹੁੰਦਾ ਸੀਗਾ ਕਿ ਜਿਹੜੀ ਮੇਰੀ ਸੂਚਨਾਵਾਂ ਮੈਂ ਲੈ ਰਿਹਾ ਉਹ ਸਿਰਫ ਮੇਰੀਆਂ ਲਾਈਫ, ਮੇਰੀ ਸੂਚਨਾ, ਕੋਈ ਹੋਰ ਜਾਣਾ ਨੂੰ ਉਹ ਸੂਚਨਾ ਅਲੱਗ ਤਰੀਕੇ ਨਾਲ ਲੈ ਰਿਹਾ। ਤਾਂ ਜਿਵੇਂ ਇੱਕ ਮੁੰਡਾ ਸੜਕ ਤੇ ਤੁਰਿਆ ਜਾਂਦਾ, ਉਸ ਨੂੰ ਉਹ ਸੜਕ ਦੇ ਉੱਤੇ ਬਿਹੇਵੀਅਰ ਜਿਹੜਾ ਦਿਖ ਰਿਹਾ, ਉਹਦਾ ਐਕਸਪੀਰੀਐਂਸ਼ੀਅਲ ਬਿਹੇਵੀਅਰ ਉਹਨੂੰ ਕਿਵੇਂ ਦੇਖਿਆ ਜਾ ਰਿਹਾ, ਹਨਾ? ਪਰ ਇੱਕ ਕੁੜੀ ਤੁਰੀ ਜਾਂਦੀ ਆ, ਉਹਨੂੰ ਡਿਫਰੈਂਟ ਤਰੀਕੇ ਨਾਲ ਦੇਖਿਆ ਜਾ ਰਿਹਾ। ਤਾਂ ਉਹ ਮੁੰਡਾ, ਉਸ ਮੁੰਡੇ ਨੂੰ ਅਹਿਸਾਸ ਨਹੀਂ ਹੁੰਦਾ ਕਿ ਕੁੜੀ ਇਸ ਸੜਕ ਤੇ ਕਿਵੇਂ ਚੱਲੂਗੀ। ਉਸ ਨੇ ਡਿਫਰੈਂਟ ਤਰੀਕੇ ਨਾਲ ਸੂਚਨਾਵਾਂ ਲਿੱਤੀਆਂ, ਮੁੰਡੇ ਨੇ ਡਿਫਰੈਂਟ ਤਰੀਕੇ ਨਾਲ ਸੂਚਨਾਵਾਂ ਲਿੱਤੀਆਂ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਐਕਸ਼ਨ ਅਲੱਗ-ਅਲੱਗ ਆਉਂਦੇ ਨੇ ਤੇ ਅਸੀਂ ਕਨਫਲਿਕਟ ਪੈਦਾ ਕਰ ਲੈਂਦੇ ਹਾਂ ਕਿ ਜਦੋਂ ਉਹ ਮੁੰਡਾ ਉਹ ਕੁੜੀ ਨੂੰ ਦੱਸੇ ਕਿ ਨਹੀਂ ਯਾਰ ਕੁਛ ਨਹੀਂ ਹੁੰਦਾ, ਐਂ ਕੋਈ ਰੌਲਾ ਨਹੀਂ ਹੁੰਦਾ, ਤੂੰ ਐਂ ਜਾਇਆ ਕਰ, ਕੋਈ ਡਰ ਡਰਨ ਦੀ ਕੋਈ ਲੋੜ ਹੀ ਨਹੀਂ, ਹਨਾ? ਪਰ ਕੁੜੀ ਨੇ ਕਹਿਣਾ ਨਾ ਨਾ, ਕੁੜੀ ਨੇ ਆਪਣੇ ਐਂਗਲ ਤੋਂ ਗੱਲ ਕਰਨੀ ਆ, ਮੁੰਡੇ ਨੇ ਆਪਣੇ ਐਂਗਲ ਤੋਂ ਗੱਲ ਕਰਨੀ ਆ। ਤਾਂ ਇਹ ਕਨਫਲਿਕਟ ਬਹੁਤ ਆਉਂਦੇ ਨੇ। ਤਾਂ ਮੁੰਡੇ ਤੇ ਮੁੰਡੇ ਦੇ ਵਿੱਚ ਵੀ ਆਉਂਦੇ ਨੇ। ਆਪਾਂ ਕਿਸੇ ਨੂੰ ਰਾਏ ਦੇਣ ਲੱਗ ਜਾਂਦੇ ਆ, ਉਹ ਜਦੋਂ ਅਸੀਂ ਰਾਏ ਦੇ ਰਹੇ ਹੁੰਦੇ ਹਾਂ, ਅਸੀਂ ਇਹ ਨਹੀਂ ਸੋਚਦੇ ਕਿ ਮੈਂ ਮੈਂ ਆਪਣੇ ਐਕਸਪੀਰੀਅੰਸ ਤੋਂ ਆਪਣੀ ਰਾਏ ਬਣਾਈ ਆ, ਉਸ ਬੰਦੇ ਦੀ ਰਾਏ ਉਹਦੇ ਐਕਸਪੀਰੀਅੰਸ ਤੋਂ ਆ। ਤਾਂ ਇਸ ਨਾਲ ਬਹੁਤ ਲੜਾਈ ਝਗੜੇ ਸਮਾਜ ਦੇ ਵਿੱਚ ਬੜੇ ਕਨਫਲਿਕਟਸ ਆ ਜਾਂਦੇ ਨੇ, ਸਾਡੇ ਕੰਟਰਾਡਿਕਸ਼ਨਸ ਆ ਜਾਂਦੀਆਂ ਨੇ। ਉਹ ਬੰਦਾ ਕੁਝ ਹੋਰ ਕਹਿ ਰਿਹਾ, ਉਹ ਉਹ ਇਹ ਨਹੀਂ ਯਾਦ ਰੱਖ ਰਿਹਾ ਕਿ ਮੈਂ ਉਹ ਨਹੀਂ ਹੈਗਾ, ਉਹ ਮੈਂ ਨਹੀਂ ਹੈਗੇ, ਇਸ ਤਰੀਕੇ ਨਾਲ। ਤਾਂ ਇਹਨੂੰ ਲੈ ਕੇ ਮੈਨੂੰ ਲੱਗਿਆ ਕਿ ਇਹਦੇ 'ਚ ਇੱਕ ਮੈਂ ਬਦਲਾਵ ਕੀਤਾ ਜਦੋਂ ਮੈਨੂੰ ਅਹਿਸਾਸ ਆਇਆ ਕਿ ਹਰੇਕ ਬੰਦਾ ਅਲੱਗ ਆ, ਹਰ ਬੰਦਾ ਅਲੱਗ ਤਰੀਕੇ ਨਾਲ ਐਕਸਪੀਰੀਅੰਸ ਲੈ ਰਿਹਾ ਲਾਈਫ ਦੇ, ਤੇ ਇਸ ਨੂੰ ਲੈ ਕੇ ਕਨਫਲਿਕਟਸ ਨੇ ਜਿਹੜੇ, ਉਸ ਤੇ ਆਪਾਂ ਗੱਲਬਾਤ ਕਰੀਏ। ਇਹਦੇ ਵਿੱਚ ਜਿਹੜੀ ਮੇਨ ਮੈਨੂੰ ਸਮਝ ਆਇਆ ਕਿ ਆਪਾਂ ਪੰਜ ਤਰੀਕੇ ਦੇ ਚੀਜ਼ਾਂ ਆਪਾਂ ਗੱਲਬਾਤ ਦੇ ਵਿੱਚ ਰੱਖਦੇ ਹਾਂ, ਰੱਖ ਸਕਦੇ ਹਾਂ, ਪਰ ਆਪਾਂ ਰੱਖਦੇ ਨਹੀਂ ਹੈਗੇ ਪੰਜ ਚੀਜ਼ਾਂ ਯਾਦ। ਇੱਕ ਤਾਂ ਇਹ ਹੁੰਦਾ ਕਿ ਜੋ ਵੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਮੇਰੇ ਤਜਰਬਿਆਂ ਦੇ ਹਿਸਾਬ ਨਾਲ ਮੈਂ ਗੱਲ ਕਰ ਰਿਹਾ, ਹਨਾ, ਕਿ ਮੈਂ ਜ਼ਿੰਦਗੀ 'ਚ ਮੇਰਾ ਤਜਰਬਾ ਕੀ ਸੀ, ਮੈਂ ਜਿਵੇਂ ਹਾਕੀ ਖੇਡੀ ਆ, ਮੈਂ ਸਪੋਰਟਸ ਰਿਹਾ, ਹਨਾ, ਸਪੋਰਟਸ 'ਚ ਰਿਹਾ, ਫਿਰ ਮੈਂ ਆਰਗੈਨਿਕ ਫਾਰਮਿੰਗ 'ਚ ਆ ਗਿਆ। ਤਾਂ ਮੈਂ ਭੁੱਲ ਗਿਆ ਕਿ ਕੋਈ ਬੰਬੇ 'ਚ ਪੈਦਾ ਹੋਇਆ ਜਿਹਨੇ ਕਦੀ ਗੇਮ ਨਹੀਂ ਖੇਲੀ, ਹਨਾ, ਜਿਹਨੇ ਕਦੀ ਆਰਗੈਨਿਕ ਖੇਤੀ ਨਹੀਂ ਕੀਤੀ ਜਾਂ ਜਿਹਨੂੰ ਕੋਈ ਖੇਤੀ ਦਾ ਵਾਹ ਵਾਸਤਾ ਹੀ ਨਹੀਂ ਹੈਗਾ, ਤੇ ਉਹ ਮੈਂ ਉਹਨੂੰ ਸਲਾਹਾਂ ਦੇਣ ਲੱਗ ਜਾਂਦਾ, ਉਸ ਉਸ ਲੈਵਲ ਤੇ ਸਲਾਹਾਂ ਦੇਣ ਲੱਗ ਜਾਂਦਾ ਕਿ ਜਿਵੇਂ ਮੈਂ ਜ਼ਿੰਦਗੀ ਜੀ ਆ, ਕਿ ਮੈਨੂੰ, ਕਿਉਂਕਿ ਮੈਨੂੰ ਤਾਂ ਲੱਗਦਾ ਕਿ ਉਹ ਤਾਂ ਮੇਰਾ ਐਂਗਲ ਆ, ਉਸ ਬੰਦੇ ਦਾ ਥੋੜ੍ਹੀ ਆ, ਅਸੀਂ ਭੁੱਲ ਜਾਂਦੇ ਹਾਂ। ਤਾਂ ਇੱਕ ਇਹ ਹੋ ਗਿਆ ਕਿ ਮੇਰਾ ਐਕਸਪੀਰੀਅੰਸ ਕੀ ਸੀਗਾ ਲਾਈਫ ਦੇ ਵਿੱਚ, ਤੇ ਸਾਨੂੰ ਯਾਦ ਰੱਖਣਾ ਚਾਹੀਦਾ ਕਿ ਜਿਹੜਾ ਮੇਰਾ ਐਕਸਪੀਰੀਅੰਸ ਆ ਉਹ ਮੇਰਾ, ਉਹ ਕਿਸੇ ਦਾ ਨਹੀਂ ਹੈਗਾ। ਤਾਂ ਅਸੀਂ ਜਦੋਂ ਇਸ ਚੀਜ਼ ਨੂੰ ਯਾਦ ਰੱਖਾਂਗੇ, ਅਸੀਂ ਕਿਸੇ ਨਾਲ ਗੱਲ ਕਰ ਰਹੇ ਹਾਂ ਕਿ ਅੱਛਾ ਇਹਦਾ ਐਕਸਪੀਰੀਅੰਸ ਹੋਰ ਆ, ਮੇਰਾ ਐਕਸਪੀਰੀਅੰਸ ਹੋਰ ਆ, ਤਾਂ ਸਾਡਾ ਕਨਫਲਿਕਟ ਨਹੀਂ ਹੋਊਗਾ। ਅਸੀਂ ਉਸ ਦੇ ਉਸ ਦੀ ਗੱਲ ਸੁਣਾਂਗੇ ਵੀ ਜ਼ਿਆਦਾ, ਕਿਉਂਕਿ ਉਹਦਾ ਜਿਹੜਾ ਐਕਸਪੀਰੀਅੰਸ ਉਹ ਮੇਰਾ ਨਹੀਂ ਹੈਗਾ। ਤਾਂ ਇਸ ਤਰੀਕੇ ਨਾਲ ਦੂਜਾ ਆਪਾਂ ਨੂੰ ਇਹ ਯਾਦ ਰੱਖਣੀ ਚਾਹੀਦੀ ਹੈ ਕਿ ਬਹੁਤ ਸਾਰੀ ਚੀਜ਼ਾਂ ਨੇ ਜਿਹੜੀ ਮੈਨੂੰ ਨਹੀਂ ਪਤਾ, ਪਰ ਮੇਰੇ ਆਸ-ਪਾਸ ਸਮਾਜ ਨੂੰ ਜਾਂ ਦੁਨੀਆ 'ਚ ਹੋਰ ਲੋਕਾਂ ਨੂੰ ਪਤਾ। ਫੋਰ ਐਗਜ਼ਾਮਪਲ, ਬੜੇ ਰਾਈਟਰਸ ਨੇ, ਕਿਤਾਬਾਂ ਲਿਖਦੇ ਨੇ, ਹਨਾ, ਉਹ ਮੈਨੂੰ ਨਹੀਂ ਪਤਾ ਪਰ ਕਿਤਾਬਾਂ 'ਚ ਪਤਾ, ਕਿਤਾਬਾਂ 'ਚ ਪਈਆਂ ਨੇ, ਲਿਖੀਆਂ ਨੇ, ਉਹ ਮੇਰਾ ਐਕਸਪੀਰੀਅੰਸ ਨਹੀਂ ਹੈਗਾ। ਇਹ ਮੈਂ ਤਾਂ ਕਹਿ ਰਿਹਾ ਕਿ ਬਹੁਤ ਸਾਰੇ ਲੋਕ ਐਕਸਪੀਰੀਐਂਸ਼ੀਅਲ ਲਰਨਿੰਗ ਨੂੰ ਹੀ ਮੇਨ ਲਰਨਿੰਗ ਕਹਿ ਦਿੰਦੇ ਨੇ। ਅਸੀਂ ਹੋਮ ਸਕੂਲਿੰਗ 'ਚ ਵੀ ਬਹੁਤ ਜ਼ਿਆਦਾ ਯੂਜ਼ ਕਰੀ ਜਾ ਰਹੇ ਹਾਂ ਕਿ ਐਕਸਪੀਰੀਐਂਸ਼ੀਅਲ ਲਰਨਿੰਗ ਐਕਸਪੀਰੀਐਂਸ਼ੀਅਲ ਲਰਨਿੰਗ ਇੱਕ ਪਾਰਟ ਹੁੰਦਾ, ਪਰ ਐਕਸਪੀਰੀਐਂਸ਼ੀਅਲ ਲਰਨਿੰਗ ਹੋਲ ਨਹੀਂ ਹੁੰਦੀ ਆਪਣੇ ਆਪ 'ਚ, ਪੂਰੀ ਨਹੀਂ ਹੁੰਦੀ, ਕਿਉਂਕਿ ਤੁਸੀਂ ਇੱਕ ਜੀ ਹੋ, ਇੱਕ ਟਾਈਮ ਤੇ ਪਲੇਸ 'ਚ ਪੈਦਾ ਹੋਏ ਹੋ, ਇੱਕ ਜਗ੍ਹਾ 'ਚ ਇੱਕ ਸਮੇਂ 'ਚ ਪੈਦਾ ਹੋਏ ਹੋ। ਤੁਹਾਨੂੰ ਨਹੀਂ ਪਤਾ ਕਿ ਵਰਲਡ ਵਾਰ ਵੇਲੇ ਲੋਕਾਂ ਦਾ ਐਕਸਪੀਰੀਅੰਸ ਕੀ ਸੀਗਾ, ਤਾਂ ਤੁਹਾਨੂੰ ਉਹਨਾਂ ਉਹਨਾਂ ਤੋਂ ਵੀ ਸਿੱਖਣਾ ਚਾਹੀਦਾ। ਤਾਂ ਉਹਨਾਂ ਤੋਂ ਕਿਵੇਂ ਸਿੱਖੋਗੇ? ਉਹਨਾਂ ਦੀ ਲਿਖੀਆਂ ਹੋਈਆਂ ਕਿਤਾਬਾਂ ਪੜ੍ਹੋਗੇ, ਉਹਨਾਂ ਦੀ ਡਾਕੂਮੈਂਟਰੀਜ਼ ਪੜ੍ਹੋਗੇ, ਹਿਸਟਰੀ ਜਿਵੇਂ ਆਪਾਂ ਪੜ੍ਹਦੇ ਹਾਂ, ਹਨਾ। ਤੇ ਕੋਈ ਕੁੜੀ ਆ, ਮੈਂ ਮੁੰਡਾ, ਮੈਨੂੰ ਕੀ ਪਤਾ ਕਿ ਕੁੜੀ ਕੁੜੀ ਦਾ ਐਕਸਪੀਰੀਅੰਸ ਕੀ ਆ, ਕੁੜੀ ਦਾ ਆਪਣਾ ਐਕਸਪੀਰੀਅੰਸ ਹੈ, ਮੇਰਾ ਆਪਣਾ ਐਕਸਪੀਰੀਅੰਸ ਹੈ, ਇਹਦੇ ਨਾਲ ਕਨਫਲਿਕਟ ਆਣਗੇ। ਤਾਂ ਕੁੜੀ ਕੁੜੀਆਂ ਨਾਲ ਗੱਲ ਕਰੋਗੇ, ਕਿਸੇ ਤੋਂ ਕਨਵਰਸੇਸ਼ਨ ਕਰੋਗੇ, ਤਾਂ ਉਸ ਉਹ ਆਪਣਾ ਐਕਸਪੀਰੀਅੰਸ ਦੱਸੂਗੀ, ਉੱਥੋਂ ਵੀ ਸਿੱਖਣ ਨੂੰ ਮਿਲੂਗਾ। ਤਾਂ ਇਸ ਨੂੰ ਵੀ ਅਸੀਂ ਯਾਦ ਰੱਖ ਰੱਖੀਏ ਕਿ ਪਹਿਲਾ ਪੁਆਇੰਟ ਮੈਂ ਕਿਹਾ ਕਿ ਜੋ ਮੇਰਾ ਐਕਸਪੀਰੀਅੰਸ ਸੀਗਾ ਮੈਂ ਉਸ ਤੋਂ ਜਾਣਕਾਰੀ ਲੈ ਕੇ ਆਪਣੇ ਫੈਸਲੇ ਬਣਾਉਣਾ। ਦੂਜਾ ਕਿ ਜੋ ਮੈਨੂੰ ਬਹੁਤ ਚੀਜ਼ਾਂ ਨੇ ਜਿਹੜੀ ਮੈਨੂੰ ਨਹੀਂ ਪਤਾ ਪਰ ਹੋਰ ਲੋਕਾਂ ਨੂੰ ਪਤਾ ਨੇ, ਦੂਜੇ ਨੰਬਰ ਤੇ। ਤੀਜੇ ਨੰਬਰ ਤੇ ਇਹ ਹੈਗੀ ਕਿ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਕਿ ਜਿਹੜੀ ਮੈਨੂੰ ਅੱਜ ਨਹੀਂ ਪਤਾ ਪਰ ਮੈਨੂੰ ਪਤਾ ਲੱਗ ਜਾਣਗੇ ਆਪਣੇ ਐਕਸਪੀਰੀਅੰਸ ਤੋਂ, ਤਾਂ ਮੈਂ ਦਾਅਵਾ ਨਹੀਂ ਕਰ ਸਕਦਾ ਅੱਜ। ਅੱਜ ਮੈਂ ਇਹ ਨਹੀਂ ਕਹਾਂ ਜੀ ਖਾਣਾ ਚਾਹੀਦਾ ਜੀ, ਇਹ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹ ਵੀ ਮੇਰਾ ਬਦਲਦਾ ਜਾ ਰਿਹਾ ਐਕਸਪੀਰੀਅੰਸ ਵੀ ਲਾਈਫ ਦੇ ਨਾਲ ਨਾਲ। ਤਾਂ ਜੇ ਮੈਂ ਯਾਦ ਰੱਖਾਂ ਕਿ ਅੱਜ ਮੇਰੀ ਸੋਚ ਇੱਥੇ ਤੱਕ ਪਹੁੰਚੀ ਆ, ਹੋ ਸਕਦਾ ਕੱਲ੍ਹ ਨੂੰ ਮੈਂ ਇਸ ਸੋਚ ਤੋਂ ਇਹਨੂੰ ਕੱਟਦਾ, ਇਸ ਨੂੰ ਇਹਨੂੰ ਬਦਲਣਾ, ਤਾਂ ਮੇਰਾ ਐਕਸਪੀਰੀਅੰਸ ਵੀ ਹੋ ਸਕਦਾ ਸ਼ਾਇਦ ਕਿਸੇ ਹੋਰ ਜਿਹੜੇ ਲੋਕ ਨੇ ਇਹਨਾਂ ਤੋਂ ਮੈਂ ਇਹੋ ਜਿਹੇ ਬੰਦੇ ਨੂੰ ਮਿਲਾਂ ਜਿਹੜਾ ਮੈਨੂੰ ਪ੍ਰਭਾਵਿਤ ਕਰੇ ਤੇ ਮੇਰਾ ਬਦਲਾਵ ਆ ਜਾਵੇ। ਤਾਂ ਇਸ ਵਾਸਤੇ ਜਦੋਂ ਵੀ ਮੈਂ ਕਿਸੇ ਨਾਲ ਗੱਲ ਕਰ ਰਿਹਾ ਤਾਂ ਮੈਂ ਉਹਨੂੰ ਸੁਣਦਾ ਵੀ ਹਾਂ, ਕਿਉਂਕਿ ਕੀ ਪਤਾ ਕਿੱਥੇ ਕੋਈ ਬੰਦਾ ਇਹੋ ਜਿਹੀ ਗੱਲ ਕਹਿ ਦੇਵੇ ਜਿਹੜੀ ਬੜੀ ਕੰਮ ਦੀ ਹੋਵੇ ਤੇ ਮੇਰੇ ਜ਼ਿੰਦਗੀ ਦੇ ਸਾਰੇ ਚੇਂਜਿਸ ਆ ਜਾਣ। ਤਾਂ ਇਹਦੇ ਨਾਲ ਕੀ ਹੁੰਦਾ ਨਾ, ਤੁਸੀਂ ਸੁਣਦੇ ਹੋ ਤੇ ਉਸ ਬੰਦੇ ਦੀ ਜਿਹੜੀ ਚੀਜ਼ ਤੁਹਾਨੂੰ ਨਹੀਂ ਵੀ ਪਸੰਦ ਆ ਰਹੀ, ਤੁਸੀਂ ਉਹਨੂੰ ਤਾਂ ਵੀ ਸੁਣਦੇ ਰਹਿੰਦੇ ਹੋ, ਤੇ ਉਸ ਤੋਂ ਬਾਅਦ ਬੜੇ ਸ਼ਾਂਤ ਹੋ ਕੇ ਕਹਿੰਦੇ ਹੋ ਕਿ ਹਾਂ ਕਿ ਮੈਨੂੰ ਇਸ ਦੇ ਚੋਂ ਆਹ ਸਮਝਣਾ ਚਾਹੀਦਾ, ਆਹ ਨਹੀਂ ਸਮਝਣਾ ਚਾਹੀਦਾ। ਉਹਨੂੰ ਕੁਐਸਚਨ ਕਰਦੇ ਹੋ, ਕੁਐਸਚਨ ਚੋਂ ਫਿਰ ਸਮਝਾਉਂਦਾ। ਇਹ ਤਿੰਨ ਤਰੀਕੇ ਹੋ ਗਏ ਕਿ ਇੱਕ ਤਾਂ ਜੋ ਮੈਨੂੰ ਪਤਾ ਅੱਜ ਤੱਕ ਦੇ ਐਕਸਪੀਰੀਅੰਸ 'ਚ, ਦੂਜਾ ਜੋ ਮੇਰੇ ਆਸ-ਪਾਸ ਵਾਲਿਆਂ ਨੂੰ ਪਤਾ, ਤੀਸਰਾ ਜੋ ਮੈਂ ਆਪਣੀ ਜ਼ਿੰਦਗੀ 'ਚ ਅੱਗੇ ਜਾ ਕੇ ਸਿੱਖੂੰਗਾ। ਤਾਂ ਇਸ ਵਾਸਤੇ ਮੈਂ ਅੱਜ ਦਾਅਵਾ ਨਹੀਂ ਕਰ ਰਿਹਾ ਕਿ ਜੋ ਮੈਂ ਅੱਜ ਗੱਲ ਕਰ ਰਿਹਾ ਸੌ ਪਰਸੈਂਟ ਸਹੀ ਆ। ਤਾਂ ਮੈਂ ਉਹਦੇ 'ਚ ਕਹਿੰਦਾ ਕਿ ਮੇਰਾ ਅੱਜ ਤੱਕ ਦਾ ਤਜਰਬਾ ਕਹਿੰਦਾ ਕਿ ਆਹ ਗੱਲ ਆਹ ਗੱਲ ਬਣੀ ਆ। ਹੁਣ ਚੌਥਾ ਇਹ ਆਂਦਾ ਕਿ ਜਿਵੇਂ ਮੇਰਾ ਵੀ ਐਕਸਪੀਰੀਅੰਸ ਅੱਗੇ ਜਾ ਕੇ ਸਿੱਖੂੰਗਾ, ਐਂ ਸਮਾਜ ਵੀ ਅੱਗੇ ਜਾ ਕੇ ਸਿੱਖੂਗਾ।
ਤਾਂ ਜੋ ਅੱਜ ਮੈਂ ਕਿਸੇ ਨਾਲ ਗੱਲ ਕਰ ਰਿਹਾ ਜਾਂ ਜਿਹੜੀ ਕਿਤਾਬਾਂ ਅੱਜ ਦੀ ਡੇਟ 'ਚ ਲਿਖੀਆਂ ਗਈਆਂ ਨੇ ਜਾਂ ਜਿਹੜੀ ਵੀਡੀਓਜ਼ ਅੱਜ ਤੱਕ ਬਣ ਗਈਆਂ ਨੇ, ਇਹੀ ਅੰਤ ਨਹੀਂ ਹੈਗਾ। ਇਹਨੂੰ ਲੈ ਕੇ ਮੈਂ ਕੋਈ ਵੱਡਾ ਦਾਅਵਾ ਨਹੀਂ ਕਰ ਸਕਦਾ ਕਿ ਸੌ ਪਰਸੈਂਟ ਕੀ ਉਹ ਕਿਤਾਬ 'ਚ ਲਿਖਤਾ ਤੇ ਇਹਦੇ ਕਰਕੇ ਇਹ ਗੱਲ ਸੌ ਪਰਸੈਂਟ ਸੱਚ ਆ ਮੇਰੀ। ਇਹ ਵੀ ਨਹੀਂ ਹੈਗਾ ਕਿ ਸੌ ਪਰਸੈਂਟ ਝੂਠ ਹੈ ਇਹ, ਕਿਉਂਕਿ ਇਸ ਮੈਂ ਯਾਦ ਰੱਖੂੰਗਾ ਕਿ ਅੱਗੇ ਵੀ ਕਿਤਾਬਾਂ ਲਿਖੀਆਂ ਜਾਣਗੀਆਂ, ਸਦੀਆਂ ਤੋਂ ਲਿਖੀਆਂ ਜਾ ਰਹੀਆਂ ਨੇ, ਸਦੀਆਂ ਤੱਕ ਲਿਖੀਆਂ ਜਾਣਗੀਆਂ। ਪੋਡਕਾਸਟ ਦਾ ਨਵਾਂ ਮਾਧਿਅਮ ਆਇਆ ਹੈ ਜੇ, ਪਤਾ ਨਹੀਂ ਕਿਹੜੇ ਕਿਹੜੇ ਨਵੇਂ ਮਾਧਿਅਮ ਆਉਣਗੇ। ਤਾਂ ਦੁਨੀਆ ਵੀ ਸਿੱਖਦੀ ਰਹੂਗੀ ਜਿਵੇਂ ਮੈਂ ਸਿੱਖ ਰਿਹਾ, ਮੇਰਾ ਐਕਸਪੀਰੀਅੰਸ ਤੋਂ ਜਿਵੇਂ ਮੈਂ ਸਿੱਖ ਰਿਹਾ, ਹਰ ਬੰਦਾ ਵੀ ਸਿੱਖ ਰਿਹਾ। ਤਾਂ ਇਹ ਮੈਨੂੰ ਹੋਰ ਨਿਮਾਣਾ ਬਣਾ ਦਿੰਦਾ, ਇੱਕ ਤਰੀਕੇ ਨਾਲ ਸੋਚਣ ਤੇ ਮਜਬੂਰ ਕਰ ਦਿੰਦਾ ਕਿ ਭਾਈ ਦਾਅਵਾ ਕਰ ਰਹੇ ਹਾਂ ਅਸੀਂ, ਅਸੀਂ ਕੋਈ ਦਾਅਵਾ ਨਹੀਂ ਕਰ ਰਹੇ, ਇੱਕ ਰਾਏ ਰੱਖ ਰਹੇ ਹਾਂ, ਹਨਾ। ਤੇ ਸਭ ਤੋਂ ਜ਼ਰੂਰੀ ਸਭ ਤੋਂ ਜ਼ਰੂਰੀ ਜਿਹੜਾ ਪੁਆਇੰਟ ਹੈਗਾ ਕਿ ਹਨਾ ਅਸੀਂ ਕੁਛ ਵੀ ਨਹੀਂ ਹੈਗੇ। ਇੱਕ ਸਾਡਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਸਟਾ ਸਨ ਵੀ ਕਹਿੰਦੇ ਹਾਂ, ਉਹ ਤਾਂ ਕਹਿੰਦੇ ਇੱਕ ਤਾਰਾ ਵਾ ਸਿੱਖ ਸ੍ਰਿਸ਼ਟੀ ਦਾ, ਤਾਂ ਪਤਾ ਨਹੀਂ ਸ੍ਰਿਸ਼ਟੀ ਕਿੱਡੀ ਵੱਡੀ ਆ। ਤਾਂ ਜਿੰਨਾ ਮਰਜ਼ੀ ਅਸੀਂ ਮੈਂ ਐਕਸਪੀਰੀਅੰਸ ਤੋਂ ਸਿੱਖ ਲਾਂ, ਜਿੰਨੇ ਮਰਜ਼ੀ ਆਪਾਂ ਹਿਊਮਨ ਹੋਰ ਜਿਹੜੇ ਹਿਊਮਨ ਨੇ ਆਪਣੇ ਐਕਸਪੀਰੀਅੰਸ ਤੋਂ ਸਿੱਖ ਲਈਏ, ਉਸ ਦੇ ਬਾਵਜੂਦ ਵੀ ਬਹੁਤ ਕੁਝ ਇਹੋ ਜਿਹਾ ਹੋਊਗਾ ਜਿਹੜਾ ਕਦੀ ਕਦੀ ਜਿਹਨੂੰ ਸਮਝਿਆ ਨਹੀਂ ਜਾ ਸਕੂਗਾ, ਕਦੀ ਵੀ ਨਹੀਂ ਸਮਝਿਆ ਜਾ ਸਕੂਗਾ, ਕਿਉਂਕਿ ਇਨਫਿਨਾਈਟ ਆ, ਜਿਹਨੂੰ ਕਹਿੰਦੇ ਨਾ ਉਹ ਬੇਅੰਤ ਆ। ਤਾਂ ਚਾਹੇ ਮੈਨੂੰ ਜਿੰਨੀ ਮਰਜ਼ੀ ਮੈਂ ਐਕਸਪੀਰੀਅੰਸ ਗੇਨ ਕਰ ਲਾਂ, ਜਿੰਨੀ ਮਰਜ਼ੀ ਮੈਂ ਯਾਦ ਰੱਖ ਲਾਂ ਕਿ ਮੇਰਾ ਅੱਗੇ ਦਾ ਐਕਸਪੀਰੀਅੰਸ ਵੀ ਹੈਗਾ, ਜਿੰਨੀ ਮਰਜ਼ੀ ਮੈਂ ਅੱਜ ਕਿਤਾਬਾਂ ਪੜ੍ਹ ਲਾਂ, ਜਿੰਨੇ ਮਰਜ਼ੀ ਲੋਕਾਂ ਨੂੰ ਮਿਲ ਲਾਂ, ਇਹ ਵੀ ਯਾਦ ਰੱਖ ਲਾਂ ਕਿ ਉਹ ਲੋਕ ਵੀ ਹੋਰ ਸਿੱਖਣਗੇ, ਉਸ ਦੇ ਬਾਵਜੂਦ ਵੀ ਜੇ ਮੈਂ ਸਭ ਕੁਝ ਵੀ ਕਰ ਲਿਆ ਸਮਝਾਂ, ਫਿਰ ਵੀ ਮੈਂ ਦਾਅਵਾ ਨਹੀਂ ਕਰ ਸਕਦਾ ਕਿ ਜੋ ਮੈਂ ਕਹਿ ਰਿਹਾ ਉਹ ਬਿਲਕੁਲ ਸੌ ਪਰਸੈਂਟ ਸਹੀ ਆ, ਕਿਉਂਕਿ ਉਹ ਉਹ ਜਿਹੜਾ ਇਨਫਿਨਾਈਟ ਆ ਉਸ ਉਹ ਹਮੇਸ਼ਾ ਰਹਿ ਜਾਊਗਾ ਕਿ ਦੁਨੀਆ ਨੂੰ ਕਦੀ ਵੀ ਕੋਈ ਬੰਦਾ ਸੌ ਪਰਸੈਂਟ ਸਮਝ ਨਹੀਂ ਪਾਊਗਾ। ਤਾਂ ਹੁਣ ਇਹ ਪੰਜ ਚੀਜ਼ਾਂ ਮੈਨੂੰ ਲੱਗਿਆ ਕਿ ਜਿਹੜੀ ਚੀਜ਼ਾਂ ਬਹੁਤ ਇੰਪੋਰਟੈਂਟ ਨੇ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਤੇ ਗੱਲਬਾਤ ਸੁਣਦੇ ਹਾਂ। ਤਾਂ ਹੁਣ ਜਦੋਂ ਮੈਂ ਇਸ ਚੀਜ਼ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕੀਤਾ ਇਸ ਚੀਜ਼ ਨੂੰ, ਤਾਂ ਮੈਂ ਮੇਰੇ 'ਚ ਬਹੁਤ ਵੱਡਾ ਬਦਲਾਅ ਆਇਆ। ਮੈਂ ਸੁਣਨਾ ਸ਼ੁਰੂ ਕਰਤਾ, ਮੈਂ ਦਾਅਵਾ ਨਹੀਂ ਕਰਦਾ ਕਿਸੇ ਚੀਜ਼ ਦਾ, ਮੈਂ ਰਾਏ ਰੱਖਦਾ। ਤੇ ਜਦੋਂ ਬੰਦਾ ਕੋਈ ਰਾਏ ਰੱਖਦਾ ਉਹ ਖੁੱਲ੍ਹਾ ਹੁੰਦਾ ਸਿੱਖਣ ਵਾਸਤੇ ਕਿ ਹਮੇਸ਼ਾ ਜਿੰਨਾ ਮਰਜ਼ੀ ਮੈਨੂੰ ਪਤਾ ਹੋਵੇ, ਕਿਉਂਕਿ ਉਹ ਤਾਂ ਲਾਸਟ ਵਾਲਾ ਤਾਂ ਤੁਹਾਨੂੰ ਦੱਸਿਆ ਕਿ ਹੋ ਇੱਕ ਇਹੋ ਜਿਹੀ ਟਾਈਮ ਤਾਂ ਰਹੂਗਾ ਕਿ ਸਭ ਕੁਝ ਸਿੱਖਿਆ ਨਹੀਂ ਜਾ ਸਕਦਾ ਦੁਨੀਆ 'ਚ, ਹਮੇਸ਼ਾ ਹੀ ਕਦੀ ਵੀ ਕੋਈ ਹੋ ਹੀ ਨਹੀਂ ਸਕਦਾ ਕਿ ਕੋਈ ਬੰਦਾ ਕਹਿ ਦੇਵੇ ਕਿ ਮੈਂ ਮੈਂ ਸਭ ਕੁਝ ਜਾਣ ਲਿਆ, ਹਨਾ। ਤਾਂ ਉਹਨੂੰ ਕੀ ਪਤਾ ਉਹ ਮਾਰਸ ਦੇ ਉੱਤੇ ਕੀ ਹੋ ਰਿਹਾ ਤੇ ਉਹ ਸਾਨੂੰ ਕਿਵੇਂ ਪ੍ਰਭਾਵਿਤ ਕਰਦਾ, ਹਨਾ। ਜਿਵੇਂ ਆਪਾਂ ਕਲਾਈਮੇਟ ਚੇਂਜ ਦੀ ਗੱਲ ਕਰਦੇ ਹਾਂ, ਆਪਾਂ ਗਲੋਬਲ ਵਾਰਮਿੰਗ ਦੀ ਗੱਲ ਕਰਦੇ ਹਾਂ, ਉਹ ਤਾਂ ਚਲੋ ਆਪਾਂ ਆਪਣੇ ਅਰਥ ਲੈਵਲ ਤੇ ਗੱਲ ਕਰ ਰਹੇ ਹਾਂ, ਸਾਨੂੰ ਕੀ ਪਤਾ ਕਿ ਸੂਰਜ ਤੇ ਕੀ ਹੋ ਰਿਹਾ, ਕੋਈ ਸੂਰਜ ਤੇ ਕਦੋਂ ਜਾਊਗਾ, ਕਦੋਂ ਜਾ ਕੇ ਉਹਦਾ ਡਾਟਾ ਆਊਗਾ, ਫਿਰ ਅਸੀਂ ਦਾਅਵਾ ਕਰਾਂਗੇ ਜੀ ਸੂਰਜ ਨਾਲ ਸਾਡੇ ਸਾਡੇ ਤੇ ਆਹ ਫਰਕ ਪੈਂਦਾ, ਸਾਡੇ ਨਾਲ ਅਸੀਂ ਸੂਰਜ ਨਾਲ ਜੁੜੇ ਤਾਂ ਹੋਏ ਹਾਂ ਕਿਸੇ ਨਾ ਕਿਸੇ ਤਰੀਕੇ ਨਾਲ। ਸੋਰਸ ਆਫ ਐਨਰਜੀ ਸਾਡਾ ਬਹੁਤ ਮੇਨ ਸੋਰਸ ਆਫ ਐਨਰਜੀ ਸੂਰਜ ਹੀ ਆ, ਤੇ ਹੁਣ ਸੂਰਜ ਤੋਂ ਬਾਅਦ ਵੀ ਹੋਰ ਪਤਾ ਨਹੀਂ ਕੀ ਕੁਛ ਕਿਹੋ ਜਿਹੇ ਟੈਲੀਸਕੋਪ ਬਣ ਜਾਣਗੇ, ਗਾਹਾਂ ਗਾਹਾਂ ਜਾਂਦਾ ਰਹੂਗਾ, ਤਾਂ ਉਹ ਬੇਅੰਤ ਆ, ਉਹ ਕਦੇ ਨਹੀਂ ਮੁੱਕੂਗਾ। ਮੇਰੇ ਦਿਮਾਗ 'ਚ ਵਿਜ਼ਡਮ ਦੀ ਨਵੀਂ ਡੈਫੀਨੇਸ਼ਨ ਬਣ ਗਈ ਆ ਹੁਣ ਮਤਲਬ ਪਹਿਲਾਂ ਮੈਂ ਉਹ ਲੋਕਾਂ ਨੂੰ ਵਾਈਜ਼ ਮੰਨਦਾ ਸੀ ਜਿਨ੍ਹਾਂ ਨੂੰ ਬਹੁਤ ਕੁਝ ਪਤਾ, ਤਾਂ ਜਿਨ੍ਹਾਂ ਨੇ ਜ਼ਿੰਦਗੀ 'ਚ ਬੜੇ ਤਜਰਬੇ ਕੀਤੇ ਨੇ, ਮੈਂ ਉਹਨਾਂ ਨੂੰ ਵਾਈਜ਼ ਮੰਨਦਾ ਸੀਗਾ। ਹੁਣ ਮੈਂ ਕਹਿ ਰਿਹਾ ਕਿ ਨਹੀਂ ਯਾਰ, ਇਕੱਲਾ ਤਜਰਬੇ ਨਾਲ ਬੰਦਾ ਵਾਈਜ਼ ਨਹੀਂ ਹੁੰਦਾ। ਫਿਰ ਕਦੀ ਆਇਆ ਦੌਰ ਆਇਆ ਕਿ ਜਿਹੜਾ ਕਿਤਾਬਾਂ ਬੜੀਆਂ ਪੜ੍ਹਦਾ ਉਹ ਵਾਈਜ਼ ਹੋਊਗਾ। ਹੁਣ ਮੈਂ ਕਿਹਾ ਨਹੀਂ ਯਾਰ, ਇਕੱਲੇ ਕਿਤਾਬਾਂ ਨਾਲ ਵੀ ਬੰਦਾ ਵਾਈਜ਼ ਨਹੀਂ ਹੋ ਸਕਦਾ, ਹਨਾ। ਫਿਰ ਇਹ ਆਇਆ ਕਿ ਜਿਹੜੇ ਲੋਕ ਸੁਣਦੇ ਬਹੁਤ ਅੱਛਾ ਨੇ ਉਹ ਵਾਈਜ਼ ਹੋਣਗੇ, ਕਿ ਜਿਨ੍ਹਾਂ ਨੂੰ ਜਿਹੜੇ ਬਹੁਤ ਸੁਣ ਲੈਂਦੇ ਨੇ ਸਾਰੇ ਪਾਸਿਓਂ। ਉਹ ਵੀ ਇਕੱਲਾ ਪਾਰਟ ਨਹੀਂ ਹੈਗਾ ਕਿ ਜਿਹੜੇ ਸੁਣਦੇ ਨੇ ਉਸ ਨੂੰ ਕਿਵੇਂ ਸਮਝਣਗੇ ਜਿਹੜਾ ਸੁਣਿਆ ਹੀ ਨਹੀਂ ਜਾ ਸਕਦਾ, ਜਿਹੜਾ ਕਦੀ ਵੀ ਸੁਣਿਆ ਹੀ ਨਹੀਂ ਜਾਊਗਾ, ਹਨਾ। ਕਦੀ ਸਦੀਆਂ ਲੱਗ ਜਾਣਗੀਆਂ ਤਾਂ ਵੀ ਸੁਣਿਆ ਨਹੀਂ ਜਾਊਗਾ, ਕਿਉਂਕਿ ਜਿਹੜੀ ਆਪਣੀ ਸ੍ਰਿਸ਼ਟੀ ਬਹੁਤ ਵੱਡੀ ਆ। ਇੱਕ ਇਹ ਕਹਿੰਦੇ ਇਹ ਤਾਂ ਮਤਲਬ ਇੱਥੇ ਤਾਂ ਕਿਹਾ ਜਾ ਰਿਹਾ ਕਿ ਕਦੀ ਸ਼ੁਰੂ ਨਹੀਂ ਹੋਈ ਤਾਂ ਕਦੀ ਖਤਮ ਵੀ ਨਹੀਂ ਹੋ ਸਕਦੀ। ਇਹ ਤਾਂ ਮਿਲੀਅਨਸ ਬਿਲੀਅਨਸ ਪਤਾ ਨਹੀਂ, ਆਪਾਂ ਨੰਬਰ ਹੀ ਨਹੀਂ ਪਾ ਸਕਦੇ, ਐਡੀ ਵੱਡੀ ਚੀਜ਼ ਹੈ ਇਹ। ਤੇ ਹੁਣ ਇਹਦੇ ਨਾਲ ਮੇਰੀ ਨਵੀਂ ਵਿਜ਼ਡਮ ਦੀ ਡੈਫੀਨੇਸ਼ਨ ਬਣ ਗਈ। ਤੇ ਹੁਣ ਮੈਂ ਕੋਈ ਵੀ ਬੰਦੇ ਨੂੰ ਜਦੋਂ ਸੁਣ ਰਿਹਾ ਹੁੰਨਾ, ਚਾਹੇ ਉਹ ਕੋਈ ਕਲਾਕਾਰ ਆ, ਚਾਹੇ ਉਹ ਪੋਡਕਾਸਟਰ ਆ, ਚਾਹੇ ਉਹ ਕਿਤਾਬ ਲਿਖ ਰਿਹਾ ਜਾਂ ਕੋਈ ਵਰਕਸ਼ਾਪ ਕਰਾ ਰਿਹਾ, ਮੈਂ ਇਹ ਪੰਜੋਂ ਐਂਗਲਸ ਨੂੰ ਯਾਦ ਰੱਖਦਾ ਉਹਦੇ ਵਿੱਚ ਹਮੇਸ਼ਾ ਉਹਦੀ ਗੱਲਬਾਤ 'ਚ, ਤੇ ਉਸ ਨੂੰ ਇਸ ਚੀਜ਼ਾਂ ਨੂੰ ਲੈ ਕੇ ਕੁਐਸਚਨ ਵੀ ਕਰਦਾ ਕਿ ਜਦੋਂ ਤੁਸੀਂ ਮੇਰੇ ਨੂੰ ਦਾਅਵਾ ਕਰਕੇ ਕੋਈ ਗੱਲ ਕਹਿ ਰਹੇ ਹੋ, ਤੁਸੀਂ ਉਹ ਕੰਸੀਡਰ ਕੀਤਾ ਕਿ ਜਿਹੜਾ ਉਹ ਪੱਖ ਆ ਕਿ ਜਿਹਨੂੰ ਕਦੀ ਸਮਝਿਆ ਹੀ ਨਹੀਂ ਜਾ ਸਕਦਾ, ਜਾਂ ਜਾਂ ਤੁਸੀਂ ਦਾਅਵਾ ਕਰ ਰਹੇ ਹੋ ਕਿ ਜਦੋਂ ਤੁਸੀਂ ਦਾਅਵਾ ਕਰ ਰਹੇ ਹੋ ਕਿ ਤੁਸੀਂ ਪੂਰੀ ਦੁਨੀਆ ਨੂੰ ਪੂਰੀ ਦੁਨੀਆ ਦੇ ਵਿੱਚ ਤੁਹਾਡੇ ਜੋ ਤੁਸੀਂ ਕਹਿ ਰਹੇ ਹੋ ਕਿ ਕਿਸੇ ਗੱਲ ਨੂੰ ਤੁਹਾਨੂੰ ਕੱਟ ਨਹੀਂ ਸਕਦਾ ਕੋਈ ਬੰਦਾ, ਕੋਈ ਕਿਤੇ ਨਾ ਕਿਤੇ ਹੋ ਸਕਦਾ ਕਿ ਕੋਈ ਬੰਦਾ ਤੁਹਾਡੇ ਤੋਂ ਜ਼ਿਆਦਾ ਸੋਚ ਸਮਝ ਕੇ ਉਹਨੇ ਰਿਸਰਚ ਕੀਤੀ ਹੋਵੇ, ਉਹਦਾ ਐਕਸਪੀਰੀਅੰਸ ਕੁਝ ਹੋਰ ਗੱਲ ਕਹਿੰਦਾ ਹੋਵੇ ਤੇ ਜੋ ਤੁਹਾਨੂੰ ਕਨਵਿੰਸ ਵੀ ਕਰ ਸਕੇ ਕੱਲ੍ਹ ਨੂੰ। ਤਾਂ ਜਿਵੇਂ ਓਸ਼ੋ ਕਹਿੰਦਾ ਸੀਗਾ ਕਿ ਦਾਅਵਾ ਨਾ ਕਰੋ ਕਿ ਸੌ ਡਿਗਰੀ ਤੇ ਟੈਂਪ ਪਾਣੀ ਬੋਇਲ ਹੋ ਜਾਂਦਾ। ਉਹ ਕਹਿੰਦਾ ਕਿ ਮੈਂ ਉਹ ਸਾਇੰਟਿਸਟਾਂ ਨੂੰ ਇਹ ਕਹਿ ਰਿਹਾ ਕਿ ਤੁਸੀਂ ਇਹ ਦਾਅਵਾ ਕਰ ਸਕਦੇ ਹੋ ਕਿ ਜਿੰਨਾ ਅੱਜ ਤੱਕ ਅਸੀਂ ਬੋਇਲ ਕੀਤਾ ਉਹ ਹੋ ਗਿਆ, ਕਿ ਤੁਸੀਂ ਪੂਰੀ ਦੁਨੀਆ ਦਾ ਪਾਣੀ ਤਾਂ ਨਹੀਂ ਬੋਇਲ ਕਰਕੇ ਦੇਖ ਲਿਆ। ਤਾਂ ਮੈਨੂੰ ਬਹੁਤ ਵਧੀਆ ਲੱਗੀ ਸੀ ਇਹਦੀ ਇਹ ਗੱਲ ਕਿ ਹੋ ਸਕਦਾ ਕਿ ਕੱਲ੍ਹ ਨੂੰ ਆਪਾਂ ਨੂੰ ਕੋਈ ਇਹੋ ਜਿਹਾ ਪਾਣੀ ਮਿਲ ਜਾਵੇ ਜਿਹਨੂੰ ਆਪਾਂ ਕਹੀਏ ਕਿ ਸੌ ਡਿਗਰੀ ਨਹੀਂ ਇੱਕ ਸੌ ਇੱਕ ਤੇ ਬੋਇਲ ਹੁੰਦਾ ਕੁਛ ਏਰੀਆ ਦਾ, ਕੁਛ ਕੁਛ ਜਗ੍ਹਾ ਦਾ ਪਾਣੀ, ਫਿਰ ਆਪਾਂ ਆਪਾਂ ਫਿਰ ਦਾ ਅੱਜ ਦਾਅਵਾ ਨਾ ਕਰੀਏ ਜਦੋਂ ਤੱਕ ਅਸੀਂ ਸਾਰੀ ਦੁਨੀਆ ਦੇ ਪਾਣੀ ਨੂੰ ਬੋਇਲ ਨਾ ਕਰੀਏ। ਤਾਂ ਮੈਨੂੰ ਲੱਗਿਆ ਕਿ ਆਹ ਫਾਰਮੈਟ ਥੋੜ੍ਹਾ ਇੱਕ ਤਾਂ ਛੋਟਾ ਦਸ ਪੰਦਰਾਂ ਮਿੰਟ ਦੀ ਵੀਡੀਓ ਬਣੂਗੀ, ਤੇ ਇਹੋ ਜਿਹੀਆਂ ਗੱਲਾਂ ਜਦੋਂ ਤੁਸੀਂ ਪੋਡਕਾਸਟ ਕਰਦੇ ਆਪਾਂ ਬੈਠ ਕੇ ਉਲਝ ਜਾਂਦੀਆਂ ਨੇ ਨਾ, ਸਿੱਧੀ ਸਿੱਧੀ ਜੀ ਨਹੀਂ ਜਾਂਦੀ। ਤਾਂ ਦੱਸਿਓ ਮੈਨੂੰ ਕਿ ਤੁਹਾਨੂੰ ਇਹ ਫਾਰਮੈਟ ਕਿਹੋ ਜਿਹਾ ਲੱਗਿਆ। ਥੋੜ੍ਹੀ ਮੁਸ਼ਕਿਲ ਗੱਲਾਂ ਹੁੰਦੀਆਂ ਨੇ, ਜੇ ਥੋੜ੍ਹਾ ਟੇਢੀਆਂ ਹੁੰਦੀਆਂ ਨੇ, ਥੋੜ੍ਹਾ ਦਿਮਾਗ 'ਤੇ ਲੋਡ ਪੈਂਦਾ, ਤੇ ਮੈਨੂੰ ਆਉਂਦੀ ਰਹਿੰਦੀਆਂ ਨੇ ਇਹੋ ਜਿਹੀਆਂ, ਕਿਉਂਕਿ ਮੈਂ ਫਾਰਮ 'ਤੇ ਰਹਿੰਦਾ, ਇਕੱਲਾ ਹੁੰਦਾ ਜ਼ਿਆਦਾ, ਤਾਂ ਇੱਥੇ ਸੋਚਦਾ ਰਹਿੰਦਾ ਬੈਠ ਕੇ, ਸੋਚ ਕੇ ਲਿਖ ਲੈਂਦਾ, ਉਹਦੇ ਬਾਰੇ ਰਿਸਰਚ ਕਰ ਲੈਂਦਾ, ਉਹਨੂੰ ਦੇਖਦਾ ਕਿ ਕਿਸੇ ਲੋਕਾਂ ਨੇ ਕਿਤਾਬਾਂ 'ਚ ਲਿਖਿਆ ਇਹਦੇ ਬਾਰੇ ਹੋਰ ਕੀ ਗੱਲ ਕੀਤੀ ਗਈ ਆ। ਤਾਂ ਇਹ ਨਵੇਂ ਟਾਈਪ ਦੀ ਵੀਡੀਓ ਬਣਾਈ ਸੀ ਮੈਂ, ਤਾਂ ਮੈਂ ਦੁਬਾਰਾ ਤੋਂ ਰਿਪੀਟ ਕਰ ਦਿੰਦਾ ਪੰਜ ਚੀਜ਼ਾਂ ਕੀ ਨੇ। ਇੱਕ ਤਾਂ ਜੋ ਮੇਰਾ ਅੱਜ ਤੱਕ ਦਾ ਤਜਰਬਾ, ਇਹ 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 ਮੈਨੂੰ ਪਤਾ ਸੂਚਨਾ ਦੇ ਵਿੱਚ ਇਹ ਆ ਰਿਹਾ। ਦੂਜਾ ਜੋ ਮੇਰਾ ਅੱਜ ਜਿਹੜੇ ਮੇਰੇ ਆਸ-ਪਾਸ ਦੇ ਲੋਕ ਨੇ ਜਿਨ੍ਹਾਂ ਨੇ ਕਿਤਾਬਾਂ ਲਿਖੀਆਂ ਨੇ ਜਾਂ ਜਿਨ੍ਹਾਂ ਨਾਲ ਮੈਂ ਗੱਲਬਾਤ ਕੀਤੀ ਆ ਜਾਂ ਵਰਕਸ਼ਾਪਸ ਕੀਤੀਆਂ ਨੇ, ਉਹਨਾਂ ਦਾ ਤਜਰਬਾ ਵੀ ਮੇਰੀ ਗੱਲਬਾਤ 'ਚ ਆਉਂਦਾ।
ਤੀਜਾ, ਜਿਹੜਾ ਮੈਂ ਅੱਜ ਤੱਕ ਮੇਰਾ ਤਜਰਬਾ ਰਿਹਾ, ਉਹ ਕੱਲ੍ਹ ਨੂੰ ਤਜਰਬਾ ਬਦਲੂਗਾ ਵੀ, ਕਿਉਂਕਿ ਮੇਰਾ ਤਜਰਬੇ 'ਚ ਨਵੀਆਂ ਚੀਜ਼ਾਂ ਵੀ ਆਉਣਗੀਆਂ, ਤਾਂ ਮੈਂ ਉਹਦੀ ਜਗ੍ਹਾ ਵੀ ਰੱਖਣੀ ਆ। ਤਾਂ ਕਿ ਮੈਂ ਦਾਅਵਾ ਨਹੀਂ ਕਰ ਸਕਦਾ ਕਿ ਠੋਕ ਕੇ ਨਹੀਂ ਕਹਿ ਸਕਦਾ ਕਿ ਆਹ ਗੱਲ ਬਿਲਕੁਲ ਸੌ ਪਰਸੈਂਟ ਸਹੀ ਆ, ਕਿਉਂਕਿ ਕੱਲ੍ਹ ਨੂੰ ਮੇਰੇ ਤਜਰਬੇ ਨਵੇਂ ਆਉਣਗੇ। ਅੱਜ ਮੈਂ ਤਜਰਬੇ 'ਚੋਂ ਗੱਲ ਕਰ ਰਿਹਾ, ਪਰ ਕੱਲ੍ਹ ਦੇ ਤਜਰਬਿਆਂ ਬਾਰੇ ਵੀ ਸੋਚੂੰਗਾ। ਤੀਸਰੇ ਨੰਬਰ ਤੇ ਆ ਗਿਆ। ਚੌਥਾ, ਜਿਨ੍ਹਾਂ ਦੀ ਕਿਤਾਬਾਂ ਮੈਂ ਪੜ੍ਹੀਆਂ, ਜਿਨ੍ਹਾਂ ਦੀ ਵਰਕਸ਼ਾਪਸ ਮੈਂ ਕੀਤੀਆਂ, ਜਿਹੜੇ ਲੋਕਾਂ ਨਾਲ ਮੈਂ ਗੱਲਬਾਤ ਕੀਤੀ, ਉਹਨਾਂ ਦੇ ਤਜਰਬੇ ਵੀ ਨਵੇਂ ਹੋਣਗੇ, ਤਾਂ ਉਹ ਵੀ ਬਦਲਣਗੇ, ਤਾਂ ਉਹ ਵੀ ਮੈਨੂੰ ਯਾਦ ਰੱਖਣਾ ਪਊਗਾ ਕਿ ਮੇਰੀ ਗੱਲਬਾਤ 'ਚ ਅੱਗੇ ਆਊਗੀ। ਤੇ ਪੰਜਵਾਂ, ਉਹ ਜੋ ਕਦੀ ਨਾ ਮੈਨੂੰ ਨਾ ਕਿਸੇ ਦੁਨੀਆ ਦੇ ਕਿਸੇ ਬੰਦੇ ਨੂੰ ਕਦੀ ਪਤਾ ਨਹੀਂ ਲੱਗੂਗਾ, ਕਦੀ ਵੀ ਨਹੀਂ ਹੋਊਗਾ ਕਿ ਉਹ ਸਾਰਾ ਕੁਝ ਪਤਾ ਕਰ ਲਾਂਗੇ, ਤਾਂ ਉਹਨੂੰ ਵੀ ਮੈਂ ਰੱਖਾਂ। ਤਾਂ ਇਹ ਪੰਜ ਚੀਜ਼ਾਂ ਨਾਲ ਆਪਾਂ ਆਪਣੀ ਗੱਲਾਂ ਬਾਤਾਂ ਦੇ ਵਿੱਚ ਬਾਰ-ਬਾਰ ਰਿਮਾਈਂਡ ਕਰਾਈਏ, ਹਮੇਸ਼ਾ ਆਪਣੇ ਆਪ ਨੂੰ ਵੀ ਯਾਦ ਕਰਾਈਏ, ਤੇ ਜਿਹੜਾ ਸਾਡੇ ਸਾਹਮਣੇ ਗੱਲ ਕਰ ਰਿਹਾ ਉਹਨੂੰ ਡਾਇਰੈਕਟਲੀ ਪਿੰਚ ਨਾ ਕਰੋ, ਉਹਨੂੰ ਹਿੱਟ ਨਾ ਕਰੀਏ, ਪਰ ਉਹਨੂੰ ਇਸ ਤਰੀਕੇ ਨਾਲ ਹਮੇਸ਼ਾ ਰੱਖੀਏ ਕਿ ਇੰਪ੍ਰੈਸ ਵੀ ਨਾ ਹੋਈਏ ਕਿਸੇ ਤੋਂ। ਜਿਵੇਂ ਹੁਣ ਮੈਂ ਹੀ ਤੁਹਾਡੇ ਨਾਲ ਗੱਲ ਕਰ ਰਿਹਾ, ਇੰਨੇ ਵੀ ਇੰਪ੍ਰੈਸ ਨਾ ਹੋ ਜਾਈਏ ਕਿ ਭਗਤ ਹੀ ਬਣ ਜਾਈਏ ਕਿਸੇ ਦੇ, ਹਨਾ, ਕਿਉਂ ਹੀ ਪਾਗਲਾਂ ਅਸੀਂ ਮੰਨ ਲਈਏ ਕਿ ਇਸ ਬੰਦਾ ਤਾਂ ਜੋ ਕਹਿੰਦਾ ਸੌ ਪਰਸੈਂਟ ਸੱਚ ਹੁੰਦਾ। ਕਿਉਂਕਿ ਜੇ ਹੁਣ ਮੈਂ ਵੀ ਕੋਈ ਗੱਲ ਕਰ ਰਿਹਾ, ਉਹਦੇ 'ਚ ਵੀ ਉਹ ਚੀਜ਼ ਨੂੰ ਯਾਦ ਰੱਖਣਾ ਜ਼ਰੂਰੀ ਆ ਕਿ ਜਿਹੜਾ ਮੈਨੂੰ ਕਦੀ ਵੀ ਪਤਾ ਨਹੀਂ ਲੱਗੂਗਾ। ਤਾਂ ਅੱਜ ਦੇ ਦਾਅਵੇ ਨੇ, ਕੋਈ ਦਾਅਵੇ ਨਹੀਂ ਹੈਗੇ ਕਿਸੇ ਦੇ, ਹਮੇਸ਼ਾ ਬਦਲਦੇ ਰਹਿਣਗੇ, ਹਮੇਸ਼ਾ ਚੱਲਦੇ ਰਹਿਣਗੇ। ਪਰ ਇਹਦਾ ਮਤਲਬ ਇਹ ਨਹੀਂ, ਇਹ ਵੀ ਨਹੀਂ ਹੈਗਾ ਕਿ ਤੁਸੀਂ ਕੁਝ ਕਰਨਾ ਵੀ ਨਹੀਂ, ਕਿਉਂਕਿ ਅਸੀਂ ਅਸੀਂ ਗਰੋ ਵੀ ਕਰਨਾ ਤੇ ਸਾਨੂੰ ਪਤਾ ਕਿ ਉਹ ਕਿਤੇ ਪਹੁੰਚਾਂਗੇ ਵੀ ਨਹੀਂ, ਉਹਦੇ 'ਚ ਵੀ ਸੌ ਪਰਸੈਂਟ ਆਨਸਰ ਕਦੀ ਨਹੀਂ ਮਿਲੂਗਾ। ਹਮੇਸ਼ਾ ਉਹਦੇ 'ਚ ਬਹੁਤ ਵੱਡਾ ਅੰਸ਼ ਰਹੂਗਾ ਜਿਹੜਾ ਅਨਨੋਇੰਗ ਦਾ ਅੰਸ਼ ਕਹਿ ਦਿੰਦੇ ਆ, ਜਿਹੜਾ ਕਦੀ ਸਮਝਿਆ ਨਹੀਂ ਜਾ ਸਕਦਾ, ਉਹਦਾ ਅੰਸ਼ ਹੋਊਗਾ। ਤਾਂ ਇਹ ਸਾਡੀ ਮੇਰੀ ਵੀਡੀਓ ਸੀਗੀ, ਤੇ ਚੰਗਾ ਮਿਲਦੇ ਹਾਂ ਜੀ ਫਿਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।